ਮੀਡੀਆ ਦੇ ਕੋਟੇ ਪਰਵਾਹ ਨਹੀਂ ਰਹੀ ਮੇਰੇ ਪੰਜਾਬ ਵਾਸੀਆਂ ਨੂੰ ਲਾਡਾਂ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਾਸੀ ਜਿੱਥੇ ਤੱਕ ਦੀ ਸਾਡੀ ਇਹ ਅਪੀਲ ਪਹੁੰਚ ਰਹੀ ਹੈ ਮੈਂ ਧੂਰੀ ਅਪਾਰਟਮੈਂਟ ਤੋਂ ਧੂਰੀ ਤੋਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਜੋ ਅੱਜ ਦੇਸ਼ ਦੇ ਵਿੱਚ ਹਮਲਾਵਾਂ ਦੇ ਦੁਸ਼ਮਣਾਂ ਦੇ ਨਾਲ ਸਾਡੀ ਭਾਰਤੀ ਫੌਜ ਜਿਹੜੀ ਹੈ ਉਹ ਡਰ ਕੇ ਮੁਕਾਬਲਾ ਕਰ ਰਹੀ ਹੈ ਉੱਥੇ ਇਹ ਸਾਡਾ ਵੀ ਫਰਜ਼ ਬਣਦਾ ਹੈ कि ਅਸੀਂ ਜੇ ਆਪਣੇ ਦੇਸ਼ ਭਗਤੀ ਦਾ ਸੰਗੋਧਨ ਹੋਏ ਆਪਸੀ ਭਾਈਚਾਰੇ ਨੂੰ ਆਪਸੀ ਇਕਤਾ ਨੂੰ ਮਜ਼ਬੂਤ ਕਰੀਏ ਅਤੇ ਜਿੱਥੇ ਵੀ ਸਾਡੀ ਫੌਜ ਨੂੰ ਜਾਂ ਸਾਡੀ ਸਰਕਾਰ ਨੂੰ ਜ਼ਰੂਰਤ ਹੈ ਅਸੀਂ ਸਾਰੇ ਦੇਸ਼ ਵਾਸੀ ਉਸ ਦਾ ਸਾਥ ਦੇਣ ਲਈ ਯਤਨ ਕਰੀਏ ਤੋਂ ਬਾਅਦ ਪ੍ਰੈਜ਼ੈਂਟ ਨਾਲ ਨਾਮ ਮੈਂ ਪੂਰੀ ਬੋਲ ਮਦਰ ਤੁਹਾਨੂੰ ਦਿਖਾ ਦੇਣ ਮੈਂ ਹਸਣਾ ਕਰਿਆ ਸੀ ਸੀਨੀਅਰ ਵਾਈਸ ਪ੍ਰਧਾਨ ਵਿਰੇਸ਼ ਬੰਦ ਸਾਡੇ ਰਿਪੋਰਟ ਕਰਨ ਦਾ ਸ਼ੁਕਰੀ ਪ੍ਰਧਾਨ ਸਾਡੇ ਦਰਸ਼ਕਾਂ ਦਾ ਸ਼ਹੀਦ ਇਸ ਹਾਲਤ ਦਾ ਪੀਸਾ ਕਿ ਸਾਡੇ ਪਿਆਰ ਦਾ ਮੰਤਰੀ ਅੰਨਾਜੀ ਵੱਲੋਂ ਅੱਜ ਇਹ ਕਪੀਲ ਸਮੂਹ ਕੋ ਮਾਰੇ ਨਿਰੰਭ ਕਰਦਾ ਕਿਉਂਕਿ ਜਿਹੜਾ ਵਪਾਰੀ ਹੈ ਹਮੇਸ਼ਾ ਇਹ ਵੀ ਕਸਫਾ ਨੇ ਬਹੁਤ ਮੋਦੀ ਨੂੰ ਦੇਸ਼ ਦੀ ਸੇਵਾ ਕਰਦੇ ਨੇ ਲੋਕਾਂ ਨੇ ਹਰ ਚੀਜ਼ ਉਹ ਪ੍ਰੋਵਾਈਡ ਕਰਵਾਉਣਾ ਚਾਹੀਏ ਰਾਜ ਨੇ ਕਿ ਸੰਧੀਏ ਜੇ ਦੁੱਤ ਹੈ ਜੋ ਗੁਲਮਰਦਾਰੀ ਹੈ ਜ਼ਰੂਰਤਾਂ ਨੇ ਉਹ ਵਪਾਰੀ ਪ੍ਰੋਵਾਈਡ ਕਰਨਾ ਚਾਹੁੰਦਾ ਪਰ ਬੜੇ ਅਫੋਰ ਦੀ ਗੱਲ ਹੈ ਕਿ ਕੁਝ ਲੋਕ ਜਿਹੜੇ ਵਪਾਰੀ ਨਹੀਂ ਹੈਗੇ ਜਿਨ੍ਹਾਂ ਨੇ ਇਸ ਮੌਕੇ ਦਾ ਫਾਇਦਾ ਧਾਨ ਲਈ ਕੁਝ ਸ਼ਿਕਾਇਤਾਂ ਇਹ ਕਾਲਾ ਵਿਜਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੋ ਮੈਂ ਉਹਨਾਂ ਸ਼ਰਤੀ ਅੰਸਰਾਂ ਵਿੱਚ ਤਾਬੇਦਾਨਾ ਕੋਪਾਰਮੈਂਟ ਨੂੰ ਬਤਾਉ ਕਿ ਤੁਸੀਂ ਜਿੱਥੇ ਵਪਾਰੀਆਂ ਨੂੰ ਬਸਲਾਮ ਕਰ ਰਹੇ ਹੋ ਉੱਥੇ ਆਮ ਲੋਕਾਂ ਦਾ ਵੀ ਤੁਸੀ ਘਾਟ ਕਰ ਰਹੇ ਹੋ ਤੁਸੀਂ ਇਹਨਾਂ ਹੱਤਕਾਂ ਤੋਂ ਬਾਝਾ ਜਾਓ ਤੇ ਸਰਕਾਰ ਨੂੰ ਜਿਸ ਦਾ ਸਾਡੇ ਪ੍ਰਸ਼ਾਸਨ ਨੂੰ ਵੀ ਮੈਂ ਇਸ ਦਾ ਬੇਨਤੀ ਕਰਦਾ ਕਿ ਜਿਹੜੇ ਅੰਸਰ ਹੈ ਜਿਹੜੇ ਕੰਮ ਕਰ ਲੈ ਕਾਲਾ ਵਿਜਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਇਹ ਲੋਕਾਂ ਦੇ ਵਿੱਚ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ ਵਪਾਰ ਮੰਡਲ ਪੂਰਾ ਸਹਿਯੋਗ ਕਰੇਗਾ ਸੋ ਮੈਂ ਵਪਾਰੀ ਵੀਰਾਂ ਨੂੰ ਵੀ ਵਿਖਤੀ ਕਰਦਾ ਤੇਰੇ ਦੁਕਾਨਦਾਰ ਨੇ ਰਾਸ਼ਨ ਦਾ ਜਾਂ ਸਬਜ਼ੀ ਦਾ ਦੁੱਧ ਵੀ ਸਪਲਾਈ ਕਰਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਦੇਸ਼ ਵਿੱਚ ਜੋ ਧੋਕੇ ਦੁਸ਼ਮਣ ਦਾ ਮੁਕਾਬਲਾ ਕਰ ਰਿਹਾ ਅਸੀਂ ਨੋ ਪ੍ਰੋਫਿਟ ਨੋ ਲਾਸ ਦੇ ਉੱਪਰ ਵੀ ਅਗਰ ਸਾਨੂੰ ਕੋਈ ਰਾਸ਼ਨ ਆਪਣੀ ਕੀਮਤੀ ਤੰਤਰ ਨੂੰ ਪ੍ਰੋਵਾਈਡ ਕਰਾਣੀ ਪਵੇ ਅਸੀਂ ਉਹ ਵੀ ਕਰਵਾਈਏ ਵਪਾਰੀ ਵੀਰ ਗੰਧਾਤਿਕ ਮਿਹਨਤ ਕਰਕੇ ਕਿਸੇ ਤਰ੍ਹਾਂ ਦੀ ਵੀ ਕਮੀ ਨਾ ਆਵੇ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਪਾਰਲਮਨ ਤੋਂ ਵੀ ਪੁਰਵਾਸ਼ਿਵਾਸ਼ਿਤ ਹੋਇਆ ਗਿਆ ਹੈ ਕਿ ਜਿਹੜੀ ਰਾਸ਼ਨ ਹੈ ਉਹ ਫੁੱਲ ਸਟਾਕ ਦੇ ਵਿੱਚ ਹੈ ਸਰਕਾਰ ਤੋਂ ਕਿਸੇ ਤਰ੍ਹਾਂ ਦੀ ਰਾਸ਼ਨ ਦੀ ਕਮੀ ਨਹੀਂ ਹੈ ਸੋ ਕਿਸੇ ਤਰ੍ਹਾਂ ਦੇ ਸ਼ਹਿਰੀ ਨੂੰ ਦੇਸ਼ ਵਾਸੀ ਨੂੰ ਕੋਈ ਇਦਾਂ ਦੀ ਆਪਣਾ ਦਰਦ ਕਰਨ ਦੀ ਲੋੜ ਨਹੀਂ ਕਿ ਰਾਸ਼ਨ ਸਟਾਕ ਕਰ ਲਈ ਜੀ ਉਹ ਕਲੀ ਕੁਝ ਹੋਵਾ ਨੇ ਇਹਨਾਂ ਨੂੰ ਬਚੀਏ ਜੋ ਜ਼ਰੂਰ ਦੀ ਚੀਜ਼ ਹੈ ਉਹਨੀਆਂ ਅਸੀਂ ਖਰੀਦੀਏ ਕੋਈ ਕਿਸੇ ਤਰ੍ਹਾਂ ਦੀ ਜਸਕ ਕਰਿਆ ਘਬਰਾਹਟ ਨਹੀਂ ਕਰ ਲੋ ਨਹੀਂ ਹੈ ਸੋ ਇਹ ਅਪੀਲ ਅੱਜ ਪ੍ਰੈਸ ਅਤੇ ਮੀਡੀਆ ਦੇ ਰਾਹੀਂ ਉਹ ਦੇਸ਼ ਪੂਰੇ ਪੰਜਾਬ ਦੇ ਖਾਸ ਤੌਰ ਤੇ ਧੂੜ ਦੇ ਵਪਾਰੀਆਂ ਨੂੰ ਧੂੜ ਦੇ ਇਲਾਕੇ ਪਾਤੀਆ ਕਰ ਰਿਹਾ ਉਸਾਰੇ ਦਾ ਸਾਥ ਚਣੇ ਬਹੁਤ ਬਹੁਤ ਤਨਵਾਦ ਅੱਜ ਇਹ ਉਦੇਸ਼ ਇੱਕੋ ਇੱਕ ਹੈ ਕਿ ਅੱਜ ਦੇ ਜਿਹੜੇ ਹਾਲਾਤ ਦੇਸ਼ ਦੇ ਵਿੱਚ ਚੱਲ ਰਹੇ ਨੇ ਦੁਸ਼ਮਣ ਨੇ ਸਾਡੇ ਦੇਸ਼ ਵਾਸੀ ਦੇ ਨਾਲ ਜੋ 22 April ਨੂੰ ਹਮਲਾ ਕਰਕੇ ਸਾਂਯੁਕਿਕ ਚੁਣੌਤੀ ਦਿੱਤੀ ਸੀ 7 May ਤੇ 8 May ਦੀ ਰਾਤ ਨੂੰ ਸਾਡੇ ਦੇਸ਼ ਦੀਆਂ ਸ਼ੂਰਵੀਰ ਬਹਾਦਰ ਫੌਜਾਂ ਨੇ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਨ ਮੋਦੀ ਜੀ ਨੇ ਜੋ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ ਉਸ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਨੇ ਉਸ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਸਾਰੇ ਧੂਰੀ ਨਿਵਾਸੀਆਂ ਨੂੰ ਆਪਣੇ ਪੰਜਾਬ ਵਾਸੀਆਂ ਨੂੰ ਕਿ ਆਪਾਂ ਵੀ ਇੱਕਜੁੱਟ ਹੋ ਕੇ ਆਪਣਾ ਯੋਗਦਾਨ ਪਾਈਏ ਦੇਸ਼ ਦੇ ਮਾਹੌਲ ਦੇ ਵਿੱਚ ਔਰ ਅਸੀਂ ਵੀ ਇੱਕਜੁੱਟ ਦਾ ਸੰਦੇਸ਼ ਦੇਈਏ ਔਰ ਇਸ ਦੇ ਨਾਲ ਨਾਲ ਜਿਵੇਂ ਕਿ ਅੱਜ ਪ੍ਰਸ਼ਾਸਨ ਨੇ ਸਾਡੇ ਧੂਰੀ ਵਿਭਾਗ ਨਾਲ ਧੂਰੀ ਦੇ ਪ੍ਰਧਾਨ ਤੁਸੀਂ ਵਿਕਾਸ ਜੈਨਜੀ ਨੂੰ ਪਹੁੰਚ ਕੀਤੀ ਹੈ ਕਿ ਕਿਸੇ ਕਿਸਮ ਦੀ ਕੋਈ ਇੱਥੇ ਕਾਲਾ ਵਿਜਾਰੀ ਨਾ ਹੋਵੇ ਚਾਹੇ ਰਾਸ਼ਨ ਦੀ ਦੁਕਾਨਾ ਹੋਵੇ ਚਾਹੇ ਸਬਜ਼ੀ ਦਾ ਦੁਕਾਨਾ ਹੋਵੇ ਚਾਹੇ ਦੁੱਧ ਦੀ ਸਪਲਾਈ ਦੀ ਦੁਕਾਨਾ ਹੋਵੇ ਇਸ ਤਰ੍ਹਾਂ ਦੀ ਕਿਸੇ ਕਿਸਮ ਦੀ ਵੀ ਕੋਈ ਸਪਲਾਈ ਦੀ ਜਿਹੜੀ ਆਟਮ ਹੈ ਉਹਦੇ ਵਿੱਚ ਕੋਈ ਕਾਲਾ ਵਿਜਾਰੀ ਨਾ ਹੋਵੇ ਇਹਦੇ ਲਈ ਪ੍ਰਸ਼ਾਸਨ ਨੇ ਸਾਡੇ ਤੋੜੀ ਵਿਪਾਰਟਮੈਂਟ ਦੇ ਤੋੜੀ ਦੇ ਪ੍ਰਧਾਨ ਵਿਕਾਸ ਜੈਨਜੀ ਕੋਲੇ ਪਰ ਜੋ ਜੋ ਉਹਨਾਂ ਨੇ ਪਹੁੰਚ ਕੀਤੀ ਹੈ ਉਸ ਦੇ ਤਹਿਤ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਇੱਕੋ ਇੱਕ ਵੱਡਾ ਯੋਗਦਾਨ ਐ ਕਿ ਅਸੀਂ ਆਪਣੇ ਪੰਜਾਬ ਵਾਸੀਆਂ ਨੂੰ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਇਲਾਕਾ ਨਿਵਾਸੀਆਂ ਨੂੰ ਅਸੀਂ ਪੂਰਾ ਯੋਗਦਾਨ ਦੇ ਕੇ ਜੋ ਵੀ ਸਫਾਈ ਦਾ ਕੰਮ ਹੈ ਉਹ ਸਹੀ ਔਰ ਸਾਫ਼ ਸਫਸਾ ਢੰਗ ਨਾਲ ਕਰੀਏ ਕਿਸੇ ਕਿਸਮ ਦੀ ਕੋਈ ਕਾਲਾ ਬਿਜਾਰੀ ਨਾ ਹੋਵੇ ਔਰ ਇਸ ਦੇ ਨਾਲ ਨਾਲ ਜਿਵੇਂ ਜੈਨ ਸਾਹਿਬ ਨੇ ਦੱਸਿਆ ਹੈ ਕਿ ਜਿਹੜੇ ਸ਼ਰਾਰਤੀ ਆਂਸਰ ਇਸ ਦਾ ਨਾਜਾਇਜ਼ ਫਾਇਦਾ ਸਮੇਟਾ ਰਹੇ ਨੇ ਉਹਨਾਂ ਦੇ ਨਾਥ ਨਕੇਲ ਪਾਈਏ ਔਰ ਉਹਨਾਂ ਬਾਰੇ ਅਸੀਂ ਪ੍ਰਸ਼ਾਸਨ ਨੂੰ ਦੱਸ ਕੇ ਉਨਾਂ ਨਾਥਨੇ ਕੇਲ 파ਕੇ ਆਪਣਾ ਯੋਗਦਾਨ ਦਈਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਪੂਰੀ ਬਪਾਰਲ ਮੰਡਲ ਪੂਰੀ ਦੇ ਬਤੌਰ ਚੇਅਰਮੈਨ ਇਹ ਫਿਰ ਇੱਕ ਅਪੀਲ ਕਰਦਾ ਆਪਣੇ ਬਪਾਰੀ ਵੀਰਾਂ ਨੂੰ ਕਿ ਤੁਸੀਂ ਪੂਰਾ ਯੋਗਦਾਨ ਇਸ ਸਮੇਂ ਦੇ ਵਿੱਚ ਦੇ ਕੇ ਦੇਸ਼ ਦੇ ਅਤੇ ਦੇਸ਼ ਦੀ ਜਨਤਾ ਦੀ ਸੇਵਾ ਕਰੋ ਬਹੁਤ ਬਹੁਤ ਧੰਨਵਾਦ ਆਪਕੋ ਬੋਲਣਾ ਮੈਂ ਸਾਡੇ ਦੇਸ਼ ਦੇ ਉਹ ਬਹਾਦਰ ਸ਼ੂਰੀ ਜਿਹੜੇ ਦੁਸ਼ਮਣਾਂ ਦੇ ਦੰਦ ਖੱਟੇ ਕਰਨ ਦੇ ਲਈ ਸਰਦਾ ਦੇ ਉੱਤੇ ਕਨਾਤ ਨੇ ਹੈ ਕੋਈ ਵੀ ਦੇਸ਼ ਭਾਕ ਪਾਕਿਸਤਾਨੀ ਆਜੀ ਇਸ ਪਲੇਟਫਾਰਮ ਤੇ ਚਾਹੇ ਕ੍ਰਾਂਲ ਦੀ ਪਾਰਟੀ ਆ ਸਮਾਜ ਪਾਰਟੀ ਪਾਕਿਸਤਾਨ ਦੀ ਪਲੇਟਫਾਰਮ ਤੇ ਇਕੱਠੇ ਹੋ ਕੇ ਦੋ ਸ਼ੁਨਾ ਦਾ ਦੰਦ ਖੱਟਾ ਕਰਨ ਦੇ ਨਹੀਂ ਉਹ ਬਹਾਦਰ ਸੈਨਿਕਾਂ ਦਾ ਸਾਥ ਦੇ ਰਹੇ ਨੇ ਤੇ ਮੇਰੀ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਬਾਕੀ ਜਿਹੜੇ ਪਹਿਲਾਂ ਤੁਹਾਨੂੰ ਦੱਸਿਆ ਹੈ ਕਿ ਇਸ ਕੜੀ ਦੇ ਵਿੱਚ ਅਸੀਂ ਜਿਸ ਤਰ੍ਹਾਂ ਦਾ ਵੀ ਸਾਨੂੰ ਯੋਗਦਾਨ ਜੋ ਸਰਕਾਰ ਦੇ ਗਾਈਡਲਾਈਨਾਂ ਨੇ ਸਰਕਾਰ ਦੇ ਆਦੇਸ਼ ਨੇ ਚਾਹੇ ਬਲੈਕਆਉਟ ਦੀ ਗੱਲ ਹੈ ਚਾਹੇ ਕੋਈ ਰਾਸ਼ਟਰੀ ਗੱਲ ਹੈ ਚਾਹੇ ਜੇ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਚਾਹੇ ਕਿਤੇ ਸਾਨੂੰ ਕੁਰਬਾਨੀ ਦੇ ਕੇ ਕਰਨਾ ਹੁੰਦਾ ਹੈ ਚਾਹੇ ਕਿਸੇ ਦੇਸ਼ ਦੀ ਫਾਈਨੈਂਸ਼ਲੀ ਤੌਰ ਤੇ ਦੀ ਗੱਲ ਹੈ ਸਾਨੂੰ ਉਸ ਦੇ ਵਿੱਚ ਪੱਛੜ ਕੇ ਹੋਏ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ ਤੇ ਉਹ ਦਿਨ ਪੂਰਨੀ ਤੇ ਘਟ ਦੇ ਦਿਨਾਂ ਦੀ ਗੱਲ ਹੈ ਜਦੋਂ ਸਾਡਾ ਭਾਰਤ ਦਾ ਤਿਰੰਗਾ ਉਹ ਦੁਸ਼ਮਣਾਂ ਦੀਆਂ ਸਰਦਾਂ ਦੇ ਦੁਸ਼ਮਣਾਂ ਦੇ ਉੱਤੇ ਲਹਿਰਾ ਕੇ ਜਿਹੜਾ ਸਾਡਾ ਪੀਓਕੇ ਏਰੀਆ ਹੈ ਜਿੱਥੇ ਲਗਾਤਾਰ ਉਹ ਸਾਡਾ ਵਿਕਾਸੀ ਸਾਡੇ ਦੇਸ਼ ਦੇ ਵਿੱਚ ਕਰਪਰ ਪੈਦਾ ਕਰ ਰਿਹਾ ਹੈ ਉਹ ਸਾਡੇ ਭਾਰ ਦਾ ਹਿੱਸਾ ਹੋ ਉਹ ਆਪਾਂ ਕੱਢੇ ਹੋ ਕੇ ਸਾਰੇ ਪ੍ਰੈਸ ਮੀਡੀਆ ਤੇ ਸਾਰੇ ਦੇਸ਼ ਵਾਸੀ ਉਹ ਸਾਡਾ ਜਸ਼ਨ ਬਰਾਮਾ ਜੀ ਮੈਂ ਇਹਨਾਂ ਕੁਝ ਕਹਿੰਦਾ ਹੋਇਆ ਤੁਹਾਡਾ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਹੜੇ ਤੁਸੀਂ ਅੱਜ ਸਾਡੀ ਆਵਾਜ਼ ਨੂੰ ਉ बुलंद ਕਰਨ ਦੇ ਲਈ ਸਾਡੀ ਆਵਾਜ਼ ਨੂੰ ਸਰਕਾਰ ਤੱਕ ਤੇ ਉਸ ਸੂਰਬੀਰ ਬਾਦਰਾ ਤੱਕ ਪਹੁੰਚਾਉਂਦੇ ਨੇ ਤੁਸੀਂ ਉਰੇ ਆਏ ਹੋ ਮੈਂ ਤੁਹਾਡਾ ਪੂਰੀ ਵਪਾਰਕ ਮੰਡਲ ਸਾਰਿਆਂ ਦਾ ਧੰਨਵਾਦ